ਸਿਆਲ ਪੂਰਾ ਆਪਣਾ ਕਹਿਰ ਬਰਸਾ ਰਿਹਾ ਤੇ ਸਿਆਲ ਦੇ ਵਿੱਚ ਪੰਜਾਬੀ ਜਿਹੜੇ ਨੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਨਾ ਖਾਣ, ਇਦਾਂ ਹੋ ਹੀ ਨਹੀਂ ਸਕਦਾ। ਹੋਰ ਕੀ ਹੁੰਦਾ ਆਪਣੇ ਕੋਲ? ਇਹ ਤਾਂ ਚਲੋ ਆਲੂ ਦੇ ਪਰੌਂਠੇ ਬਣਾ ਰਹੇ ਹੋ, ਸਾਗ ਵੀ ਆਪ ਤਿਆਰ ਕਰਦੇ ਹੋ ਸਾਰਾ?
ਸਾਗ ਮੱਕੀ ਦੀ ਰੋਟੀ। ਹਾਂਜੀ, ਦੇਸੀ ਘਿਓ ਵੀ ਘਰ ਦਾ, ਮੱਖਣ ਵੀ ਆਪਣੇ ਘਰ ਦਾ।
ਤੇ ਇਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ, ਯਾਨੀ ਕਿ ਇਹ ਕੰਮ ਕਾਰਟ ਸ਼ੁਰੂ ਕਰਨ ਤੋਂ ਪਹਿਲਾਂ?
ਕੀਰਤਨ ਸਿਖਾਉਂਦੀ ਸੀ, ਹੁਣ ਵੀ ਸਿਖਾਉਂਦੀ ਹਾਂ।
ਹਾਂਜੀ।
ਸ਼ਾਮ ਨੂੰ ਕਲਾਸਿਸ ਕੀਰਤਨ ਦੀਆਂ ਲੈਂਦੀ ਹਾਂ। ਆਪਣਾ ਸਭ ਕੁਛ ਇੱਥੇ ਆਪਣਾ ਹੀ ਬਣਾਇਆ ਹੋਇਆ, ਦੇਸੀ ਘਿਓ, ਮੱਖਣ।
ਅੱਛਾ ਜੀ।
ਹਾਂਜੀ।
ਯਾਨੀ ਕਿ ਪਰੌਂਠਾ ਵੀ ਜਿਹੜਾ ਮੀਨਸ ਆਪਾਂ ਜਦੋਂ ਸੇਕਦੇ ਹਾਂ, ਉਹ ਵੀ ਦੇਸੀ ਘਿਓ ਦੇ ਵਿੱਚ ਸੇਕਦੇ ਹਾਂ।
ਦੇਸੀ ਘਿਓ।
ਇਹ ਸਾਰਾ ਕੁਝ ਯਾਨੀ ਕਿ ਘਰੋਂ ਹੀ ਮਟੀਰੀਅਲ ਤਿਆਰ ਕਰਕੇ ਲਿਆਏ ਕਰਦੇ ਹੋ ਕਿ ਇੱਥੇ ਤਿਆਰ ਕਰਦੇ ਹੋ?
ਨਹੀਂ, ਆਪ ਘਰੋਂ ਤਿਆਰ ਕਰਦੀ ਹਾਂ।
ਅੱਛਾ ਜੀ।
ਜਿਵੇਂ ਕਿਸੇ ਦਾ ਟੇਸਟ ਆ, ਕਿਸੇ ਨੇ ਹਰੀ ਮਿਰਚ ਨਹੀਂ ਪਵਾਉਣੀ ਜਾਂ ਕਿਸੇ ਨੇ ਫਿੱਕਾ ਖਾਣਾ, ਕਾਲੀ ਮਿਰਚ ਪਸੰਦ ਕਰਦੇ ਆ, ਉਹ ਫਿਰ ਇੱਥੇ ਤਿਆਰ ਕਰਦੀ ਹਾਂ ਬਾਕੀ ਸਾਰੀ ਤਿਆਰੀ।
ਹੂੰ। ਹਾਂਜੀ। ਠੀਕ ਠੀਕ ਠੀਕ।
ਘਰੋਂ ਲੰਗਰ ਤਿਆਰ ਕਰਕੇ ਗੁਰਦੁਆਰੇ ਭੇਜਦੇ ਸੀਗੇ ਤੇ ਉਹ ਬਸ ਇੱਦਾਂ ਕਿ ਟੇਸਟ ਹੌਲੀ ਹੌਲੀ ਹੱਥ 'ਚ ਕਹਿ ਲਓ ਬਾਣੀ ਪੜ੍ਹੀ ਦੀ ਆ ਹੈ ਨਾ, ਤੇ ਉਹ ਟੇਸਟ ਆ ਹੀ ਜਾਂਦਾ ਬਾਣੀ ਦਾ ਵੀ ਥੋੜ੍ਹਾ ਬਹੁਤਾ।
ਠੀਕ ਹੈ ਜੀ। ਹੂੰ ਹੂੰ। ਬਿਲਕੁਲ।
ਤੇ ਤਾਂ ਕਰਕੇ ਬਸ ਥੋੜ੍ਹਾ ਮੂਡ ਬਣ ਗਿਆ ਕਿ ਚਲੋ ਇਹ ਵੀ ਕੰਮ ਕਰਕੇ ਦੇਖੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਬਾਈ ਜੀ, ਸਿਆਲ ਪੂਰਾ ਆਪਣਾ ਕਹਿਰ ਬਰਸਾ ਰਿਹਾ ਤੇ ਸਿਆਲ ਦੇ ਵਿੱਚ ਪੰਜਾਬੀ ਜਿਹੜੇ ਨੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਨਾ ਖਾਣ, ਇਦਾਂ ਹੋ ਹੀ ਨਹੀਂ ਸਕਦਾ। ਤੇ ਇਸੇ ਦੇ ਚੱਲਦੇ ਹੋਏ ਸਾਡੇ ਨਾਲ ਇੱਕ ਲੇਡੀ ਮੌਜੂਦ ਨੇ ਜਿਨ੍ਹਾਂ ਨੇ ਕਾਰਟ ਲਾਈ ਹੈ ਸਰੋਂ ਦੇ ਸਾਗ ਦੀ ਤੇ ਮੱਕੀ ਦੀ ਰੋਟੀ ਨਾਲ ਚਾਹ ਪਰੌਂਠਾ। ਪੁੱਛਦੇ ਆਂ ਵੀ ਕਿਉਂ ਸ਼ੁਰੂ ਕੀਤਾ ਕੰਮ, ਕੀ ਕਰਦੇ ਹੁੰਦੇ ਸੀ ਪਹਿਲਾਂ। ਤੇ ਜਿੱਥੋਂ ਤੱਕ ਸਾਨੂੰ ਪਤਾ ਲੱਗ ਰਿਹਾ ਕਿ ਇਹ ਪਹਿਲਾਂ ਯਾਨੀ ਕਿ ਕੀਰਤਨ ਸਿਖਾਉਂਦੇ ਹੁੰਦੇ ਸੀ, ਜਵੱਦੀ ਟਕਸਾਲ ਤੋਂ ਜਿਹੜਾ ਸਿੱਖੇ ਹੋਏ ਨੇ। ਤੇ ਪੁੱਛਦੇ ਆ ਇਹ ਕੰਮ ਸ਼ੁਰੂ ਕਰਨ ਦਾ ਕੀ ਕਾਰਨ ਹੈ ਤੇ ਕਿਵੇਂ ਜਿਹੜੀ ਸਾਰੀ ਪ੍ਰੀਪਰੇਸ਼ਨ ਕਰਦੇ ਨੇ ਤੇ ਲੋਕਾਂ ਨੂੰ ਕਿਵੇਂ ਖਵਾਉਂਦੇ ਨੇ। ਆਜੋ ਚੱਲਦੇ ਹਾਂ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਭੈਣ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਵੀਰੇ।
ਮੈਮ, ਕੀ ਹਾਲ ਹੈ ਜੀ?
ਠੀਕ ਹੈ ਜੀ।
ਮੈਮ, ਤੁਸੀਂ ਇੱਥੇ ਸਿਆਲ ਦੇ ਮੌਸਮ ਦੇ ਵਿੱਚ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਬਣਾ ਕੇ ਖਵਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਮ।
ਕਿਵੇਂ ਯਾਨੀ ਕਿ ਸ਼ੁਰੂ ਕੀਤਾ ਹੈ ਨਾ ਸਾਰਾ ਕੁਝ ਇਹ?
ਵੈਸੇ ਪਲਾਨ ਕਾਫੀ ਟਾਈਮ ਦੀ ਕਰ ਰਹੀ ਸੀਗੀ ਤੇ ਪਰ ਕੋਈ ਬਣ ਨਹੀਂ ਰਿਹਾ ਸੀਗਾ।
ਠੀਕ ਹੈ ਜੀ। ਹਾਂਜੀ।
ਤੇ ਕਈ ਕਹਿੰਦੇ ਸੀ ਰੋਡ ਤੇ ਖੜੇਂਗੀ, ਏਦਾਂ ਹੋ ਜੂ, ਚੰਗਾ ਨਹੀਂ ਲੱਗਦਾ ਰੋਡ ਤੇ ਖੜਨਾ।
ਹੂੰ। ਹਾਂਜੀ।
ਤੇ ਬਸ ਹੌਲੀ ਹੌਲੀ ਫਿਰ ਕੋਈ ਸਿਚੁਏਸ਼ਨ ਇੱਦਾਂ ਦੀ ਬਣ ਗਈ ਵੀ ਫਿਰ ਮਨ ਕੀਤਾ ਕਿ ਚਲੋ ਮ- ਕਰਦੇ ਹਾਂ ਕੰਮ ਇਹ, ਜੇ ਸਹੀ ਲੱਗੂਗਾ ਤਾਂ ਫਿਰ ਕਰ ਹੀ ਲਵਾਂਗੇ ਕੰਟੀਨਿਊ।
ਓਕੇ। ਹੂੰ। ਬਿਲਕੁਲ ਬਿਲਕੁਲ।
ਹੂੰ।
ਤੇ ਕਿਵੇਂ ਦਾ ਲੱਗਦਾ ਹੁਣ ਜਦੋਂ ਮੀਨਸ ਆਪ ਕੰਮ ਕਰ ਰਹੇ ਹੋ ਹੱਥੀਂ, ਜਿਹੜਾ ਮੀਨਸ ਕਹਿ ਲਓ ਲੋਕਾਂ ਨੂੰ ਖਵਾਉਣਾ, ਇਹ ਕਾਫੀ ਵੱਡੀ ਗੱਲ ਹੁੰਦੀ ਹੈ ਨਾ ਵੀ ਇੱਕ ਹਿਸਾਬ ਨਾਲ ਜਦੋਂ ਆਪਣੇ ਗ੍ਰੰਥ 'ਚ ਵੀ ਇਹੀ ਲਿਖਿਆ ਕਿ ਲੰਗਰ ਹੈ ਨਾ, ਪਰ ਆਪਾਂ ਫੇਰ ਵੀ ਕਿਸੇ ਨੂੰ ਖਵਾ ਰਹੇ ਹਾਂ ਸੜਕ 'ਤੇ ਖੜ੍ਹ ਕੇ।
ਬਹੁਤ। ਹੂੰ। ਬਹੁਤ ਚੰਗਾ ਲੱਗਦਾ ਕਿਉਂਕਿ ਲੋਕ ਜਦੋਂ ਕਹਿ ਕੇ ਜਾਂਦੇ ਕਿ ਤੁਸੀਂ ਤੁਹਾਡੇ ਹੱਥ 'ਚ ਟੇਸਟ ਹੀ ਅੱਛਾ ਹੈ, ਬੜਾ ਵਧੀਆ ਬਣਾਇਆ, ਤੇ ਉਹ ਆਪਣੇ ਆਪ ਨੂੰ ਵੀ ਚੰਗਾ ਲੱਗਦਾ ਵਾਕਈ ਕਿ ਹੁਨਰ ਕੋਈ ਸੀਗਾ ਤੇ ਉਹਨੂੰ ਲੁਕੋਇਆ ਹੋਇਆ ਸੀਗਾ, ਹੈ ਨਾ।
ਹੂੰ ਹੂੰ। ਬਿਲਕੁਲ ਬਿਲਕੁਲ। ਇਹ ਹੁਣ ਕੀ ਬਣਾ ਰਹੇ ਹੋ ਇਸ ਟਾਈਮ ਦੇ ਉੱਤੇ?
ਹੁਣ ਮੈਂ ਆਲੂ ਦਾ ਪਰਾਂਠਾ।
ਤੇ ਇਹਦੇ ਵਿੱਚ ਯਾਨੀ ਕਿ ਕਿਹੜਾ ਕਿਹੜਾ ਮਟੀਰੀਅਲ ਯੂਜ਼ ਕਰਦੇ ਹੋ, ਦੱਸੋਗੇ ਇੱਕ ਵਾਰੀ?
ਇਹਦੇ ਵਿੱਚ ਆਲੂ, ਪਿਆਜ਼, ਅਦਰਕ, ਹਰੀ ਮਿਰਚ, ਮੇਥੀ, ਧਨੀਆ।
ਹਾਂਜੀ ਹਾਂਜੀ ਹਾਂਜੀ। ਤੇ ਇਹ ਸਾਰਾ ਕੁਛ ਹੈ ਨਾ, ਮਸਾਲੇ ਕਿੱਦਾਂ ਇਹ ਬਾਜ਼ਾਰੋਂ ਲਿਆਉਂਦੇ ਹੋ ਕਿ ਆਪ ਪਸਵਾਉਂਦੇ ਹੋ ਸਾਰੇ ਜਿਹੜੇ?
ਹੂੰ। ਆਪ ਖੁਦ ਬਣਾਈਦਾ।
ਆਪ ਹੀ ਸਾਰਾ ਕੁਝ ਆਪ ਹੀ?
ਆਪਣਾ ਸਭ ਕੁਛ ਇੱਥੇ ਆਪਣਾ ਹੀ ਬਣਾਇਆ ਹੋਇਆ, ਦੇਸੀ ਘਿਓ, ਮੱਖਣ।
ਅੱਛਾ ਜੀ।
ਹਾਂਜੀ।
ਯਾਨੀ ਕਿ ਪਰੌਂਠਾ ਵੀ ਜਿਹੜਾ ਮੀਨਸ ਆਪਾਂ ਜਦੋਂ ਸੇਕਦੇ ਹਾਂ, ਉਹ ਵੀ ਦੇਸੀ ਘਿਓ ਦੇ ਵਿੱਚ ਸੇਕਦੇ ਹਾਂ।
ਦੇਸੀ ਘਿਓ।
ਕਿਆ ਬਾਤ। ਤੇ ਇਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ, ਯਾਨੀ ਕਿ ਇਹ ਕੰਮ ਕਾਰਟ ਸ਼ੁਰੂ ਕਰਨ ਤੋਂ ਪਹਿਲਾਂ?
ਕੀਰਤਨ ਸਿਖਾਉਂਦੀ ਸੀ, ਹੁਣ ਵੀ ਸਿਖਾਉਂਦੀ ਹਾਂ।
ਹਾਂਜੀ।
ਸ਼ਾਮ ਨੂੰ ਕਲਾਸਿਸ ਕੀਰਤਨ ਦੀਆਂ ਲੈਂਦੀ ਹਾਂ।
ਠੀਕ ਹੈ। ਤੇ ਮਤਲਬ ਉਧਰ ਤੋਂ ਫਿਰ ਇੱਧਰ ਦਾ ਰੁਝਾਨ ਕਿਵੇਂ ਹੋਇਆ?
ਐਕਚੁਅਲ ਦੇ ਵਿੱਚ ਨਾ ਅਸੀਂ ਘਰੋਂ ਲੰਗਰ ਤਿਆਰ ਕਰਕੇ ਗੁਰਦੁਆਰੇ ਭੇਜਦੇ ਸੀਗੇ ਤੇ ਉਹ ਬਸ ਇੱਦਾਂ ਕਿ ਟੇਸਟ ਹੌਲੀ ਹੌਲੀ ਹੱਥ 'ਚ ਕਹਿ ਲਓ ਬਾਣੀ ਪੜ੍ਹੀ ਦੀ ਹੈ ਹੈ ਨਾ, ਤੇ ਉਹ ਟੇਸਟ ਆ ਹੀ ਜਾਂਦਾ ਬਾਣੀ ਦਾ ਵੀ ਥੋੜ੍ਹਾ ਬਹੁਤਾ।
ਠੀਕ ਹੈ ਜੀ। ਹੂੰ ਹੂੰ। ਬਿਲਕੁਲ।
ਤੇ ਤਾਂ ਕਰਕੇ ਬਸ ਥੋੜ੍ਹਾ ਮੂਡ ਬਣ ਗਿਆ ਕਿ ਚਲੋ ਇਹ ਵੀ ਕੰਮ ਕਰਕੇ ਦੇਖੀਏ।
ਹਾਂਜੀ।
ਹੂੰ।
ਤੇ ਇੱਥੇ ਵੀ ਮਿਸ ਬਾਣੀ ਨਾਲ ਨਾਲ ਚੱਲਦੀ ਰਹਿੰਦੀ ਹੈ?
ਨਾਲ ਨਾਲ ਉਹ ਤੇ ਘਰੇ ਵੀ ਤਿਆਰ ਹੁੰਦਾ ਜਦੋਂ ਸਮਾਨ, ਤਾਂ ਬਾਣੀ ਚੱਲਦੀ ਰਹਿੰਦੀ ਹੈ ਘਰੇ ਵੀ।
ਹਾਂਜੀ। ਹੂੰ। ਤੇ ਹੋਰ ਕੀ ਹੁੰਦਾ ਆਪਣੇ ਕੋਲ? ਇਹ ਤਾਂ ਚਲੋ ਆਲੂ ਦੇ ਪਰੌਂਠੇ ਬਣਾ ਰਹੇ ਹੋ, ਅ, ਸਾਗ ਵੀ ਆਪ ਤਿਆਰ ਕਰਦੇ ਹੋ ਸਾਰਾ?
ਸਾਗ ਮੱਕੀ ਦੀ ਰੋਟੀ। ਹਾਂਜੀ।
ਤੇ ਕਿਵੇਂ, ਯਾਨੀ ਕਿ ਅ, ਸ- ਕਿੰਨੇ ਕੁ ਵਜੇ ਉੱਠ ਜਾਂਦੇ ਹੋ ਸਵੇਰੇ ਤਿਆਰ ਸਾਗ ਤਿਆਰ ਕਰਨ ਵਾਸਤੇ?
ਸਭ ਤੋਂ ਵੱਧ ਤੇ ਡੈਡੀ ਸਭ ਤੋਂ ਪਹਿਲਾਂ ਉੱਠਦੇ ਨੇ, ਕਿਉਂਕਿ ਇਹਨਾਂ ਨੇ ਮੰਡੀ 'ਚ ਜਾ ਕੇ ਸਮਾਨ ਵੀ ਲੈ ਕੇ ਆਉਣਾ ਸਾਰਾ, ਹੈ ਨਾ, ਸਾਗ ਦਾ ਮਟੀਰੀਅਲ ਸਾਰਾ ਲਿਆਉਂਦੇ ਆ, ਫਿਰ ਡੇਲੀ ਬਣਾਈ ਦਾ।
ਹਾਂਜੀ। ਹਾਂਜੀ। ਹੂੰ ਹੂੰ ਬਿਲਕੁਲ। ਠੀਕ ਹੈ।
ਹੂੰ।
ਤੇ ਫਿਰ ਇਹ 'ਚ ਆਲਣ ਵਗੈਰਾ ਸਾਰਾ ਕੁਛ?
ਹਾਂਜੀ, ਹੱਥ ਨਾਲ ਹੀ ਘੋਟਦੇ ਆ।
ਸਾਰਾ ਹੱਥ ਨਾਲ ਘੋਟਦੇ ਹੋ?
ਬਿਲਕੁਲ। ਹੂੰ।
ਤੇ ਸੇਕ ਤੇ ਮੀਨਸ ਬਣਾਉਂਦੇ ਜਦੋਂ ਇਹ ਗੈਸ ਤੇ ਬਣਾਉਂਦੇ ਜਦੋਂ ਲੋਕ ਬਣਾਉਂਦੇ ਕਿ ਕਿੱਦਾਂ?
ਨਹੀਂ, ਚੁੱਲ੍ਹੇ 'ਤੇ।
ਚੁੱਲ੍ਹੇ ਤੇ ਬਣਾਉਂਦੇ ਹੋ। ਮੀਨਸ ਠੰਡ ਦੇ ਵਿੱਚ ਵਧੀਆ ਖਵਾਉਣ ਵਾਸਤੇ ਤੜਕੇ ਉੱਠ ਜਾਂਦੇ ਹੋ, ਫਿਰ ਚੁੱਲ੍ਹੇ ਦੇ ਮੀਨਸ ਜਿਹੜਾ ਸਾਗ ਰਿੱਝ ਰਿੱਝ ਕੇ ਬਣਾਉਂਦੇ।
ਬਿਲਕੁਲ।
ਮੈਨੂੰ ਸਾਗ ਦਿਖਾਉਂਗੇ ਇੱਕ ਵਾਰੀ ਕਿਵੇਂ ਮੀਨਸ?
ਡੈਡੀ ਦਿਖਾਇਓ।
ਇੱਕ ਵਾਰੀ ਆਓ, ਤੁਹਾਨੂੰ ਸਾਗ ਵੀ ਦਿਖਾਉਂਦੇ ਆ ਵੀ ਕਿਸ ਤਰੀਕੇ ਨਾਲ ਵਧੀਆ ਸਾਗ ਜਿਹੜਾ ਹੱਥ ਨਾਲ ਘੋਟਿਆ ਹੋਇਆ ਵੀ। ਹੋਏ ਹੋਏ, ਕਿਆ ਬਾਤ ਹੈ ਜੀ। ਵੀ ਪਤਾ ਲੱਗਦਾ ਵੀ ਹਾਂ ਮਿਹਨਤ ਲੱਗੀ ਹੋਈ ਆ ਸਾਗ ਉੱਤੇ, ਕਿਉਂਕਿ ਜਿੰਨਾ ਸਾਗ ਆਪਾਂ ਰਿੰਨਦੇ ਆ ਓਨੀ ਇਹ ਚੀਜ਼ ਮੀਨਸ ਵਧੀਆ ਇਹਦੀ ਖੁਸ਼ਬੂ ਓਨੀ ਘੈਂਟ ਨਿਕਲ ਕੇ ਆਉਂਦੀ ਆ।
ਜਦੋਂ ਖਾਓ ਫਿਰ ਪਤਾ ਲੱਗੂ।
ਅੱਛਾ।
ਹਾਂਜੀ।
ਜਦੋਂ ਖਾਓਗੇ ਫੇਰ ਹੀ ਦੱਸੋਗੇ ਨਾ ਟੇਸਟ ਕਿੱਦਾਂ ਦਾ।
ਠੀਕ ਹੈ, ਠੀਕ ਹੈ। ਤੇ ਹੋਰ ਆਪਣੇ ਕੋਲ ਕੀ ਕੁਛ ਹੁੰਦਾ ਮੈਮ?
ਫਿਲਹਾਲ ਤਾਂ ਆਪਣੇ ਕੋਲ ਇਹੀ ਚਾਹ ਪਰੌਂਠਾ ਤੇ ਸਾਗ ਮੱਕੀ ਦੀ ਰੋਟੀ।
ਅੱਛਾ ਜੀ।
ਹੁਣ ਜਿਵੇਂ ਦਾ ਅਸੀਂ ਸਬਜ਼ੀ ਵੀ ਬਣਾ ਕੇ ਲੈਂਦੇ ਹਾਂ, ਕਈ ਫੁਲਕੇ ਸਿੰਪਲ ਪਸੰਦ ਕਰਦੇ ਨੇ, ਕਦੀ ਮਟਰ ਮਸ਼ਰੂਮ ਔਰ ਕਦੀ ਦਾਲ, ਕਦੀ ਕੋਈ ਸੁੱਕੀ ਸਬਜ਼ੀ, ਅਲੱਗ ਅਲੱਗ ਆਉਂਦਾ ਰਹਿੰਦਾ ਸਮਾਨ ਸਾਰਾ।
ਮੱਖਣ ਪਾ ਕੇ। ਹੂੰ ਹੂੰ। ਠੀਕ ਹੈ ਜੀ। ਪਰੌਂਠੇ ਦਾ ਸਾਈਜ਼ ਵੀ ਕਾਫੀ ਜੰਬੋ ਸਾਈਜ਼ ਹੈ ਪੂਰਾ, ਜਿਹੜਾ ਕੀ ਕਹਿੰਦੇ ਹੁੰਦੇ ਇਹਨੂੰ,
ਮਤਲਬ ਕੋਈ ਖਾਵੇ ਤਾਂ ਇੱਕ ਨਾਲ ਵੀ ਢਿੱਡ ਭਰ ਜਾਵੇ, ਇਹ ਨਾ ਹੋਵੇ ਕਿ ਮੇਰਾ ਢਿੱਡ ਨਹੀਂ ਭਰਿਆ।
ਹਾਂ, ਚਕਲਾ ਚ ਪੂਰੇ ਚਕਲੇ ਦੇ ਸਾਈਜ਼ ਦਾ ਜਿਹੜਾ ਕਿ ਇਹਨੂੰ ਕਰ ਲਿਆ ਹੋਇਆ ਹਨਾ। ਤੇ ਮੈਡਮ ਤਵੇ ਤੇ ਆ ਜਾਂਦਾ ਪੂਰਾ ਫਿਰ ਪਰੌਂਠਾ ਇਹ?
ਬਿਲਕੁਲ, ਦੇਖਿਆ ਹੋਣੀ ਤੁਸੀਂ।
ਹੋਏ ਹੋਏ, ਯਾਨੀ ਕਿ ਤਵਾ ਵੀ ਪੂਰਾ ਭਰ ਕੇ। ਤੇ ਇਹਦਾ ਰੇ ਪ੍ਰਾਈਸ ਕੀ ਰਹਿੰਦਾ ਜਦੋਂ ਕੋਈ?
ਪਰੌਂਠੇ ਦਾ ਤੀਹ ਰੁਪਏ ਦਾ, ਆਲੂ ਆਲੂ ਦਾ ਤੀਹ ਰੁਪਏ ਦਾ, ਮਿਕਸ ਪੈਂਤੀ, ਪਨੀਰ ਚਾ ਪੰਜਾਹ, ਗੋਭੀ ਚਾਲੀ।
ਸਿਰਫ ਤੀਹ ਰੁਪਏ ਦਾ? ਤੇ ਮਿਕਸ? ਓਕੇ। ਗੋਭੀ ਚਾਲੀ। ਅੱਛਾ, ਇਹ ਇੰਨੀ ਵੈਰਾਈਟੀ ਇੱਥੇ ਰੱਖੀ ਹੋਈ ਆ।
ਹਾਂਜੀ।
ਤੇ ਸਾਰਾ ਕੁਝ ਯਾਨੀ ਕਿ ਘਰੋਂ ਹੀ ਮਟੀਰੀਅਲ ਤਿਆਰ ਕਰਕੇ ਲੈ ਕੇ ਆਉਂਦੇ ਹੋ ਕਿ ਇੱਥੇ ਤਿਆਰ ਕਰਦੇ ਹੋ?
ਨਹੀਂ, ਆਪ ਘਰੋਂ ਤਿਆਰ ਕਰਦੀ ਹਾਂ।
ਅੱਛਾ ਜੀ।
ਜਿਵੇਂ ਕਿਸੇ ਦਾ ਟੇਸਟ ਆ, ਕਿਸੇ ਨੇ ਹਰੀ ਮਿਰਚ ਨਹੀਂ ਪਵਾਉਣੀ ਜਾਂ ਕਿਸੇ ਨੇ ਫਿੱਕਾ ਖਾਣਾ, ਕਾਲੀ ਮਿਰਚ ਪਸੰਦ ਕਰਦੇ ਆ, ਉਹ ਫਿਰ ਇੱਥੇ ਤਿਆਰ ਕਰਦੀ ਹਾਂ ਬਾਕੀ ਸਾਰੀ ਤਿਆਰੀ।
ਹੂੰ। ਹਾਂਜੀ। ਠੀਕ ਠੀਕ ਠੀਕ।
ਤੇ ਤੁਸੀਂ ਦੱਸ ਰਹੇ ਸੀ ਦੇਸੀ ਘਿਓ ਵੀ ਘਰ ਦਾ ਹੁੰਦਾ?
ਯੈਸ, ਦੇਸੀ ਘਿਓ ਵੀ ਘਰ ਦਾ, ਮੱਖਣ ਵੀ ਆਪਣੇ ਘਰ ਦਾ।
ਮੈਂ ਬਾਹਰੋਂ ਕੁਛ ਨਹੀਂ ਹੈ ਨਾ, ਜਿੱਦਾਂ ਲੋਕੀ ਅੱਜ ਕੱਲ੍ਹ ਕਾਫੀ ਬ੍ਰਾਂਡਿੰਗ ਕਰਦੇ ਸੀ, ਅਮੂਲ ਦਾ ਯੂਜ਼ ਕਰਦੇ ਆ, ਵੇਰਕਾ ਦਾ।
ਨਹੀਂ ਨਹੀਂ, ਅਸੀਂ ਅਮੂਲ ਵਗੈਰਾ ਨਹੀਂ।
ਨਹੀਂ ਨਹੀਂ, ਫੇਰ ਤਾਂ ਬੂਟਾ ਹੀ ਪਾਉਂਦੇ, ਕਰੀਮ ਲੈ ਆਈਦੀ ਆ,
ਆਹ ਦੇਖੋ, ਵਾਈਟ ਬਟਰ ਆਪਣਾ।
ਅੱਛਾ, ਵਾਈਟ ਬਟਰ ਹਾਥੀ ਐਵੇਂ ਗੋਲਾ ਵੱਟਿਆ ਹੋਇਆ, ਪਤਾ ਲੱਗ ਰਿਹਾ
ਉਹਦਾ ਆਪ ਆਪ ਸਾਫ ਕਰਕੇ ਫਿਰ ਜਾਈ ਬਣਾਈ।
ਹੂੰ, ਬਿਲਕੁਲ।
ਕਿ ਹੱਥ ਵਾਲਾ ਮੱਖਣ ਹੀ ਆ ਹੈਗੀ। ਤੇ ਯਾਨੀ ਕਿ ਇਹਦੇ ਵਾਸਤੇ ਵੀ ਕਾਫੀ ਮਿਹਨਤ ਆ, ਪਹਿਲਾਂ ਦੁੱਧ ਤੋਂ ਮਲਾਈ ਇਕੱਠੀ ਕਰੋ, ਫਿਰ ਉਸ ਤੋਂ ਬਾਅਦ ਮਲਾਈ ਫੈਂਟੋ, ਫਿਰ ਕਿਤੇ ਜਾ ਕੇ ਮੱਖਣ ਨਿਕਲਦਾ।
ਬਿਲਕੁਲ।
ਠੰਡ ਦੇ ਵਿੱਚ ਮੱਖਣ ਕੱਢਣਾ ਠੰਡੇ ਪਾਣੀ 'ਚੋਂ ਕਾਫੀ ਔਖਾ ਹੁੰਦਾ, ਪਰ ਫਿਰ ਵੀ ਕੁਆਲਿਟੀ ਬਣਾਉਣ ਵਾਸਤੇ ਤੁਸੀਂ ਕਰ ਰਹੇ ਹੋ ਨਾ ਇੱਥੇ।
ਮਿਹਨਤ, ਕਿਉਂਕਿ ਅਸੀਂ ਘਰ ਆਪ ਨਹੀਂ ਪਸੰਦ ਕਰਦੇ ਚੀਜ਼ ਉੱਦਾਂ ਦੀ ਖਾਣੀ, ਪਰ ਦੂਸਰੇ ਨੂੰ ਵੀ ਸਾਨੂੰ ਹੁੰਦਾ ਕਿ ਜੇ ਆਪ ਚੰਗਾ ਖਾਣੇ, ਦੂਜੇ ਨੂੰ ਵੀ ਚੰਗਾ ਖਵਾਈਏ।
ਅੱਛਾ ਜੀ। ਯਾਨੀ ਕਿ ਘਰੋਂ ਹੀ ਘਰੋਂ ਹੀ ਮਾਹੌਲ ਇਦਾਂ ਦਾ ਨਾ ਵੀ ਕਿ ਪਿਓਰ ਖਾਣਾ ਹੈ।
ਬਿਲਕੁਲ ਬਿਲਕੁਲ। ਸਾਡੇ ਡੈਡੀ ਨੂੰ ਸਾਰਾ ਕੁਝ ਪਿੰਡ ਦਾ ਹੀ ਪਸੰਦ ਆ ਨਾ, ਪਿੱਛਾ ਸਾਡਾ ਪੇਂਡੂ ਆ।
ਅੱਛਾ ਜੀ, ਕਿਹੜਾ ਪਿੰਡ ਆ ਆਪਣਾ?
ਐਂ ਦਾਦ ਰਤੋਵਾਲ।
ਰਤੋਵਾਲ।
ਰਤੋਵਾਲ, ਠੀਕ ਹੈ ਜੀ, ਠੀਕ ਆ। ਤੇ ਮਤਲਬ ਇਹ ਸਾਰਾ,
ਪੰਤਾਲੀ ਪੰਜਾਹ ਸਾਲ ਹੋ ਗਏ ਇੱਥੇ ਰਹਿੰਦੇ, ਹੁਣ ਇੱਥੇ ਹੀ ਰਹੀ ਆ।
ਹਾਂ ਹੁਣ ਇੱਥੇ ਮਤਲਬ ਚਲੋ ਫਿਰ ਵੀ ਹਨਾ।
ਪਰ ਪਸੰਦ ਉਹੀ ਚੀਜ਼ ਦੀ ਹੈ ਨਾ ਕਿ ਦੇਸੀ ਪਿੰਡ ਦੀ ਚੀਜ਼ ਹੋਵੇ।
ਹਾਂਜੀ। ਹੁਣ ਜਦੋਂ ਤੁਸੀਂ ਘਿਓ ਲਾਇਆ, ਖੁਸ਼ਬੂ ਨਾਲ ਵੀ ਪਤਾ ਲੱਗਦਾ ਵੀ ਹਾਂ, ਹੁਣ ਅਸੀਂ ਆਡੀਅੰਸ ਨੂੰ ਕਿਵੇਂ ਦੱਸਾਂਗੇ ਵੀ ਕਿ ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਕਿ ਦੇਸੀ ਘਿਓ।
ਦੱਸੋ ਤੁਸੀਂ ਫੀਲ ਕਰਕੇ।
ਪਰ ਨਹੀਂ, ਉਹਨਾਂ ਨੂੰ ਨਾ ਅਸੀਂ ਐਕਸਪੀਰੀਅੰਸ ਕਰਾ ਸਕਦੇ, ਕਿਉਂਕਿ ਜੋ ਮਾਹੌਲ ਇੱਥੇ ਬਣ ਰਿਹਾ, ਗਰਮ ਗਰਮ ਤਵੇ ਉੱਤੇ, ਰੋਡ ਸਾਈਡ ਦੇ ਉੱਤੇ ਆਪਾਂ ਖੜੇ ਹਾਂ ਤੇ ਘਿਓ ਲੱਗ ਰਿਹਾ।
ਤੁਹਾਨੂੰ ਲੱਗਣਾ ਵੀ ਨਹੀਂ ਪਤਾ ਕਿ ਘਿਓ ਲਗਾਇਆ ਵੀ ਆ।
ਅੱਛਾ ਜੀ।
ਘਿਓ ਨੇ ਤਾਂ ਸੁੱਕ ਜਾਣਾ।
ਉਧਰ ਅੰਕਲ ਨਾਲੋਂ ਨਾਲ ਚਾਹ ਬਣਾਈ ਜਾਂਦੇ ਆ, ਆਓ ਤੁਹਾਨੂੰ ਚਾਹ ਵੀ ਦਿਖਾਉਂਦੇ ਹਾਂ। ਅੰਕਲ, ਚਾਹ ਦੇ ਵਿੱਚ ਕਿਹੜੇ ਕਿਹੜੇ ਮਸਾਲੇ ਯੂਜ਼ ਕਰ ਰਹੇ ਹੋ?
ਕੋਈ ਮਸਾਲਾ ਨਹੀਂ, ਬਸ
ਚਾਹ 'ਚ ਕੋਈ ਮਸਾਲਾ ਨਹੀਂ।
ਪਿਆਰ ਹੀ ਆ ਬਸ।
ਅਦਰਕ ਵਗੈਰਾ ਪਾ ਕੇ ਬਸ ਉੱਤੇ ਬਣਾ ਲਈ ਦੀ ਹੈ।
ਅੱਛਾ ਜੀ। ਨਹੀਂ ਕਿੱਦਾਂ ਮਤਲਬ ਅਦਰਕ ਜਾਂ ਲਾਚੀਆਂ ਲੂਚੀਆਂ ਕੁਛ?
ਲੈ ਲੈ ਜੀ ਅਦਰਕ
ਇਲਾਇਚੀ ਵਗੈਰਾ ਵੀ ਪਾ ਲਈਦੀ ਆ, ਅੱਜ ਕੱਲ੍ਹ ਅਦਰਕ ਹੀ ਜ਼ਿਆਦਾ ਪਾਈਦਾ।
ਹੂੰ। ਅੱਛਾ, ਜ਼ਿਆਦਾ ਅਦਰਕ ਅਦਰਕ ਪਾ ਕੇ, ਲੂਣ ਪਾ ਕੇ।
ਜੇ ਅੱਜ ਕੱਲ੍ਹ, ਹਾਂ ਅਦਰਕ ਪਾ ਕੇ, ਲੂਣ ਪਾ ਕੇ। ਲੂਣ ਵੀ ਨਹੀਂ ਪਾਈਦਾ, ਲੂਣ ਦੀ ਕੀ
ਕਿਆ ਵਾ।
ਸੌ ਰੁਪਏ ਦਾ ਸਾਗ ਪੈਕ ਕਰਿਓ।
ਲੋੜ ਆ? ਹੈਂ, ਚਾਹ ਪੀਣ ਨੂੰ ਵਧੀਆ ਲੱਗਣੀ ਚਾਹੀਦੀ ਆ।
ਤੇ ਐਕਸ- ਅੱਛਾ ਜੀ, ਤੇ ਸਾਗ ਅੰਕਲ ਕਿੱਦਾਂ ਤੜਕਾ ਲਾ ਕੇ ਦਿੰਦੇ ਹੋ ਜਾਂ ਪਹਿਲਾਂ ਹੀ ਤੜਕਾ ਲੱਗਿਆ ਹੁਣ?
ਸਾਗ ਨੂੰ ਤੜਕਾ ਲਾ ਕੇ ਜਾਈਦਾ,
ਅੱਛਾ ਜੀ।
ਘਰੋਂ ਤੜਕਾ ਲਗਾ ਕੇ ਹੀ ਲਿਆਈਦਾ।
ਤੇ ਜੇ ਕਿਸੇ ਲਾਉਣਾ ਆਪਦਾ ਵੱਖਰਾ ਘਰ ਜਾ ਕੇ ਫਿਰ ਲਾ ਲਵੇ।
ਅੱਛਾ, ਡਬਲ ਤੜਕਾ ਵੀ ਲਵਾ ਸਕਦਾ ਕੋਈ ਹੈ ਨਾ, ਜਿਹਦੇ ਜਿਹਦੇ ਜਿਹਦੇ
ਹਾਂ ਬਿਲਕੁਲ, ਹਾਂ ਜੀ, ਹਾਂ ਜੀ।
ਹਾਂ, ਉਹਦੇ ਐਕਸਟਰਾ ਚਾਰਜਿਸ ਐਕਸਟਰਾ ਲਈਦੇ ਆਪਾਂ।
ਅੱਛਾ ਜੀ, ਜਿੰਨੇ ਵੀ ਇੱਥੇ ਤੜਕਾ ਲਵਾਉਣਾ।
ਅਸੀਂ ਆਹ ਡੱਬਾ ਸੌ ਰੁਪਏ ਦਿੰਦੇ ਹਾਂ। ਆਹ ਦੇਖੋ ਹੁਣੇ ਜਿਹੜਾ ਇਹ ਪਹਿਲਾਂ ਵੀ ਲੈ ਕੇ ਗਏ ਹੋਣਗੇ ਤਾਂ ਹੀ ਆਉਂਦੇ ਆ।
ਉਹ ਵਾਈਟ ਵਾਈਟ ਮੱਖਣ ਪੂਰਾ ਪਰੌਂਠੇ ਉੱਤੇ ਭਰ ਦਿੱਤਾ ਹੋਇਆ। ਕਿਆ ਬਾਤ ਹੈ ਜੀ।
ਅਚਾਰ ਰੱਖਣਾ ਵੀ ਆ?
ਅੱਛਾ ਅੰਕਲ, ਇਹ ਡੱਬਾ ਜਿਹੜਾ ਕੰਟੇਨਰ ਭਰ ਰਹੇ ਹੋ ਸਾਗ ਦਾ, ਇਹ ਕਿੰਨੇ ਦਾ?
ਆਪਣਾ ਅਚਾਰ ਵੀ ਕਰਦਾ।
ਇਹ ਸੌ ਰੁਪਏ ਦਾ
ਸੌ ਰੁਪਏ ਦਾ।
ਨਿੱਕੇ ਪਾਈ ਸੌ ਮੱਖਣ।
ਤੁਸੀਂ ਦੇਖ ਸਕਦੇ ਹੋ ਵੀ ਇਹ ਕੰਟੇਨਰ ਜਿਹੜਾ ਸਾਗ ਦਾ, ਇਹ ਸਿਰਫ ਤੇ ਸਿਰਫ ਸੌ ਰੁਪਏ ਦਾ।
ਹਾਂਜੀ, ਇਹ ਸੌ, ਇਹ ਕੰਟੇਨਰ ਸੌ ਰੁਪਏ ਦਾ, ਇੱਕ ਪੰਜਾਹ ਰੁਪਏ ਦਾ।
ਯਾਨੀ ਕਿ ਹੁਣ ਇਹ, ਅੱਛਾ ਜੀ, ਹੁਣ ਇਹਨੂੰ ਖਾਣਾ ਖਾਣਾ ਹੀ ਪੈਣਾ, ਮਿਹਨਤ ਕੋਈ ਨਹੀਂ ਕਰਨੀ ਪੈਣੀ, ਘਰ ਵਾਲਾ ਸਾਗ ਤੁਹਾਨੂੰ ਇੱਥੇ ਹੀ ਮਿਲ।
ਹਾਂ ਜੀ ਬਿਲਕੁਲ, ਹਾਂਜੀ।
ਕਿਆ ਬਾਤ।
ਜਦੋਂ ਖਾਓਗੇ ਫਿਰ ਫਿਰ ਸਾਨੂੰ ਦੱਸੋਗੇ ਆ ਕੇ ਵੀ ਹਾਂ ਕਿੱਦਾਂ ਬਣਿਆ।
ਅੱਛਾ ਇਹ, ਕਿਆ ਬਾਤ ਹੈ, ਇੱਥੇ ਵੀ ਮੱਖਣ ਪਾਉਂਦੇ ਹੋ?
ਇਹ ਬੱਚਾ ਦੇਖੋ,
ਹੋਏ ਹੋਏ, ਪੂਰਾ ਭਰ ਕੇ ਮੱਖਣ ਇੱਥੇ ਵੀ ਪਾਤਾ ਹੈ।
ਹਾਂਜੀ
ਅੱਛਾ, ਫੇਰ ਮੈਨੂੰ ਲੱਗਿਆ ਸੀ ਕਿਤੇ ਇੰਨਾ ਹੀ ਭਰਨਾ ਬਸ।
ਨਹੀਂ ਨਹੀਂ, ਫੁੱਲ ਭਰਨਾ ਵਾ।
ਬਸ ਆਹ ਦੇਖੋ ਭਰ ਦੇਣਾ ਪੂਰਾ, ਖੁਦ ਭਰ ਕੇ ਦੇਵਾਂਗੇ। ਦੇਖੋ
ਓਏ, ਪੂਰਾ ਪੂਰਾ ਕੰਟੇਨਰ।
ਪਤਾ ਕੀ, ਸੈਂਟਰ ਵਿੱਚ ਤਾਂ ਪਾਈਦਾ ਮੱਖਣ ਵੀ ਬਾਹਰ ਨਾ ਨਿਕਲ ਜਾਵੇ ਸਾਗ।
ਵੀ ਬਾਹਰ ਨਾ ਨਿਕਲੇ ਗੱਲ ਤਾਂ ਹਰੀ ਨਾ ਹੈ। ਹਾਂ
ਠੀਕ ਹੈ, ਠੀਕ ਹੈ।
ਮੈਂ ਤੁਹਾਨੂੰ ਕਿੱਦਾਂ ਪਸੰਦ ਆ ਸਾਗ ਖਾਣਾ, ਮੱਖਣ ਦੇ ਨਾਲ ਕਿ ਦੇਸੀ ਘਿਓ ਦੇ ਨਾਲ?
ਦੋਨੋਂ ਨਾਲ ਹੀ।
ਦੋਨੋਂ ਨਾਲ ਹੀ।
ਦੇਸੀ ਘਿਓ ਦਾ ਤੜਕਾ ਲਗਾ ਕੇ ਵਿੱਚ ਮੱਖਣ ਪਾ ਕੇ।
ਹਾਂਜੀ, ਓਏ ਹੋਏ,
ਜਦੋਂ ਜੋਤੀ ਬਾਬਾ ਨੂੰ ਖਵਾਈਦਾ, ਮੱਖਣ ਪਾ ਕੇ ਖਿਲਾਈਦਾ।
ਉਹ ਸਪੈਸ਼ਲ
ਅੱਛਾ ਜੀ।
ਹਾਂ।
ਮੱਖਣ ਪਾ ਕੇ। ਕਿੰਨੇ ਦਾ ਲੈਣਾ?
ਤਾਂ ਜਿਹੜਾ ਆਪਣਾ ਗਰਮਾ ਗਰਮ ਪਰੌਂਠਾ ਬਣ ਕੇ ਤਿਆਰ ਹੈ ਜੀ, ਤੇ ਇਹਨੂੰ ਖਾਣ ਵਾਸਤੇ ਆਉਣਾ ਕਿੱਥੇ ਪਏਗਾ, ਲੋਕੇਸ਼ਨ ਦੱਸ ਦਿਓ ਆਪਣੀ।
ਹਾਂਜੀ। ਲੋਕੇਸ਼ਨ ਆਪਣੀ ਫਲਾਵਰ ਚੌਂਕ, ਸ਼ੰਕਰ ਦਾਸ ਹਲਵਾਈ, ਉਹਦੇ ਫਰੰਟ ਤੇ ਅਸੀਂ ਖੜੇ ਹਾਂ।
ਹਾਂਜੀ, ਠੀਕ ਹੈ ਜੀ। ਤੇ ਇਹਦੀ ਟਾਈਮਿੰਗਸ ਕੀ ਹੁੰਦੀਆਂ ਆਪਣੀ ਇੱਥੇ ਖੜੇ ਹੁੰਦੀਆਂ ਜੀ?
ਹੂੰ ਗਿਆਰਾਂ ਵਜੇ ਤੋਂ ਸ਼ਾਮੀ ਚਾਰ ਵਜੇ ਤੱਕ।
ਸ਼ਾਮੀ ਚਾਰ ਵਜੇ ਤੱਕ, ਠੀਕ ਹੈ ਜੀ। ਤੇ ਜੇਕਰ ਅ, ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਘੈਂਟ ਪਰੌਂਠੇ ਤੇ ਘਰ ਦਾ ਬਣਿਆ ਹੋਇਆ ਅ, ਸਾਗ ਤੇ ਮੱਕੀ ਦੀ ਰੋਟੀ, ਤਾਂ ਇੱਥੇ ਜ਼ਰੂਰ ਆਓ। ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸ ਦਿੱਤੀ ਹੈ, ਟਾਈਮਿੰਗ ਵੀ ਤੁਹਾਨੂੰ ਪਤਾ ਲੱਗ ਹੀ ਗਈ ਹੈ, ਤੇ ਫਟਾਫਟ ਪਹੁੰਚੋ, ਟਰਾਈ ਕਰੋ, ਘੈਂਟ ਘੈਂਟ ਜਿਹੜੀਆਂ ਚੀਜ਼ਾਂ ਨੇ। ਤੇ ਇਦਾਂ ਦੀ ਹੋਰ ਅਪਡੇਟਸ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Vipan Bassi ਨਾਲ ਮੈਂ ਅੰਬਰਵੀਰ, thank you.